ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾ ਵੀਰ ਨਾ, ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ।
ਅੱਜ ਅਸੀਂ ਉਸ ਤੀਆਂ ਦੇ ਤਿਉਹਾਰ ਤੇ ਪਹੁੰਚੇ ਆ ਪਿੰਡ ਗੋਪਾਲਪੁਰ, ਜਿੱਥੇ ਕਿ ਜਿਹੜੀਆਂ ਤੀਆਂ ਦਾ ਮੇਲਾ ਵਾ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਵਾ।
ਤੇਰੀ ਗੁੱਤ ਪੱਟ ਕੇ ਧੂੜ ਕੱਢੇ ਦੇ ਲਾਵਾਂ, ਤੇਰੀ ਗੁੱਤ ਪੱਟ ਕੇ ਧੂੜ ਕੱਢੇ ਦੇ ਲਾਵਾਂ, ਤੇਰੀ ਗੁੱਤ ਪੱਟ ਕੇ।
ਇਹ ਸਾਡੇ ਮਾਪਿਆਂ ਤੇ ਡਿਪੈਂਡ ਕਰਦਾ ਕਿ ਅਸੀਂ ਬੱਚਿਆਂ ਨੂੰ ਕਿਵੇਂ ਉਹਨਾਂ ਦੇ ਵਿਰਾਸਤ ਦੇ ਨਾਲ ਜੋੜਨਾ, ਕਿਵੇਂ ਉਹਨਾਂ ਨੂੰ ਮੋਬਾਈਲ ਤੋਂ ਦੂਰ ਰੱਖਣਾ। ਬੱਚਿਆਂ ਨੂੰ ਜੇ ਅਸੀਂ ਐਡਵਾਂਟੇਜ ਡਿਸਐਡਵਾਂਟੇਜ ਦੱਸ ਕੇ ਮੋਬਾਈਲ ਤੋਂ ਦੂਰ ਰੱਖ ਸਕਦੇ।
ਬਿਲਕੁਲ ਬਿਲਕੁਲ।
ਨੀ ਇਹ ਚਿੱਟੀਆਂ ਲਾੜੀਆਂ ਵਾਲੇ ਕਿੱਥੋਂ ਆ ਗਏ ਨੇ?
ਇਹ ਬਲਜੀਤ ਕੌਰ ਬੀਬੀ ਨੂੰ ਕੀ ਕਹਿਣਾ ਚਾਹੁੰਦੇ, ਕਿਉਂਕਿ ਇਹਨਾਂ ਦਾ ਪੁਰਾਣਾ ਵਿਰਸਾ ਸੰਭਾਲ ਕੇ ਰੱਖਿਆ ਹੋਇਆ?
ਹਾਂਜੀ, ਮੈਂ ਇਹਨਾਂ ਨੂੰ ਲਗਭਗ ਤਿੰਨ ਸਾਲਾਂ ਤੋਂ ਜਾਣਦੀ ਹਾਂ। ਘਵੱਦੀ ਦੇ ਵਿੱਚ ਇਹ ਟਰੱਕ ਭਰ ਕੇ ਲੈ ਕੇ ਆਉਂਦੇ ਹੁੰਦੇ ਸਮਾਨ ਦਾ।
ਰੱਖੜੀਆਂ ਤੱਕ, ਪੂਰਨਮਾਸ਼ੀ ਤੱਕ ਚੱਲਦਾ ਇਹ ਤਿਉਹਾਰ ਜਿਹੜਾ ਚੱਲਦਾ, ਉਸ ਹਿਸਾਬ ਨਾਲ ਮਨਾਉਣਾ ਚਾਹੀਦਾ। ਹਰ ਰੋਜ਼ ਹਰ ਰੋਜ਼ ਇੰਜੋਏ ਕਰਨਾ ਚਾਹੀਦਾ। ਇੱਕ ਤਾਂ ਇਹ ਫ੍ਰੀ ਦਾ ਜਿੰਮ ਆ ਬੀਬੀਆਂ ਦਾ ਖਾਸ, ਦੂਜਾ ਉਹਦੇ ਨਾਲ ਸਾਡੀਆਂ ਜਿਹੜੀਆਂ ਮਾਵਾਂ ਨੇ ਜਾਂ ਅਸੀਂ ਮਾਵਾਂ, ਅਸੀਂ ਆਪਦੀਆਂ ਬੱਚੀਆਂ ਨੂੰ ਇਹ ਸਿਖਾ ਸਕਦੇ ਹਾਂ ਵੀ ਸਾਡਾ ਸਾਡੇ ਤੋਂ ਪਹਿਲਾਂ ਕੀ ਸੀ, ਸਾਡੇ ਸਮੇਂ ਕੀ ਸੀ ਤੇ ਹੁਣ ਤੁਹਾਡਾ ਸਮਾਂ ਕੀ ਹੈ, ਤੁਹਾਨੂੰ ਇਹ ਅਪਣਾਉਣਾ ਜ਼ਰੂਰੀ ਆ।
ਹੂੰ ਬਿਲਕੁਲ। ਅੱਜ ਅਸੀਂ ਉਸ ਤੀਆਂ ਦੇ ਤਿਉਹਾਰ ਤੇ ਪਹੁੰਚੇ ਆ ਪਿੰਡ ਗੋਪਾਲਪੁਰ, ਜਿੱਥੇ ਕਿ ਜਿਹੜੀਆਂ ਤੀਆਂ ਦਾ ਮੇਲਾ ਵਾ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਵਾ। ਇਸ ਤੀਆਂ ਦੇ ਤਿਉਹਾਰ ਤੇ ਜਿੱਥੇ ਇਲਾਕੇ ਦੀਆਂ ਬੀਬੀਆਂ ਇਕੱਠੀਆਂ ਹੁੰਦੀਆਂ ਨੇ, ਉੱਥੇ ਹੀ ਸ਼ਹਿਰ ਤੋਂ, ਲੁਧਿਆਣੇ ਤੋਂ ਸਪੈਸ਼ਲ ਤੌਰ ਤੇ ਇੱਥੇ ਬੀਬੀਆਂ ਭੈਣਾਂ ਜਾਂ ਸੱਜਵੀਆਂ ਹੀ ਆਉਂਦੀਆਂ ਨੇ, ਕਿਉਂਕਿ ਜਿਹੜਾ ਇੱਥੇ ਪੁਰਾਤਨ ਵਿਰਸਾ ਬਹੁਤ ਸੰਭਾਲ ਕੇ ਰੱਖਿਆ। ਤਾਂ ਸਾਡੇ ਕੋਲ ਅੱਜ ਇੱਥੇ ਪੰਜਾਬ ਦੀ ਉਹ ਗਾਇਕਾ, ਪੰਜਾਬੀ ਗਾਇਕਾ ਸੁਖਜੀਤ ਕੌਰ, ਜਿਹੜੇ ਕਿ ਇਸ ਟਾਈਮ ਪੰਜਾਬ ਦੇ ਗਾਇਕੀ ਦੇ ਬੋਰਡ ਮੁਹੰਮਦ ਸਦੀਕ ਜੀ, ਉਹਨਾਂ ਦੇ ਨਾਲ ਸਟੇਜ ਪਲੇ ਕਰਦੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਸਪੈਸ਼ਲ ਤੌਰ ਤੇ ਇੱਥੇ ਤੀਆਂ ਤੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਤੀਆਂ ਦਾ ਤਿਉਹਾਰ ਆ ਜਾਂ ਪੰਜਾਬੀ ਸੱਭਿਆਚਾਰ ਇਹ ਖਤਮ ਹੁੰਦਾ ਜਾ ਰਿਹਾ?
ਪਹਿਲਾਂ ਤਾਂ ਜੀ ਮੈਂ ਬਲਜੀਤ ਕੌਰ ਗੋਪਾਲਪੁਰ ਜੀ ਤੋਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਇਹਨਾਂ ਨੇ ਇੱਥੇ ਇਨਵਾਈਟ ਕੀਤਾ।
ਹਾਂਜੀ।
ਤੇ ਇਧਰੋਂ ਇਹ ਬਲਜੀਤ ਕੌਰ ਘਵੱਦੀ, ਇਹ ਘਵੱਦੀ ਤੋਂ ਨੇ, ਤੇ ਕਿਉਂਕਿ ਦੋ ਸਾਲ ਤੋਂ ਸਾਡੇ ਕੋਲੇ ਘਵੱਦੀ ਆਉਂਦੇ ਰਹੇ ਨੇ ਅ, ਪੁਰਾਣਾ ਵਿਰਸੇ ਦਾ ਸਮਾਨ ਲੈ ਕੇ। ਇਹਨਾਂ ਕੋਲੇ ਬਹੁਤ ਅੱਛਾ ਅਸਲੀ ਸਮਾਨ ਸੰਭਾਲਿਆ ਹੋਇਆ, ਇਹ ਨਹੀਂ ਵੀ ਨਕਲੀ ਚਰਖਾ। ਇਸ ਕਰਕੇ ਮੈਨੂੰ ਖੁਸ਼ੀ ਹੋਈ ਆ ਗੋਪਾਲਪੁਰ ਦੇ ਵਿੱਚ।
ਆਪਾਂ ਟਾਈਮ ਬਾਹਲਾ ਨਾ ਲਾਈਏ ਤੇ ਸਾਨੂੰ ਇੱਕ ਗੀਤ ਸੰਧਾਰੇ ਵਾਲਾ ਤੇ ਇੱਕ ਜਿਹੜਾ ਗਾਣਾ ਅਹ, ਸਾਉਣ ਦੇ ਮਹੀਨੇ ਵਾਲਾ ਸੁਣਾ ਦਿਓ।
ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਸਾਬੇ ਆਂਡਣਾ ਗਵਾਂਡਣਾ ਨੂੰ ਸੱਦ ਕੇ ਵਖਾਇਆ, ਤੇਰੇ ਨਾਂ ਦੀ ਸਲੋਤਾ ਸੁਣਦੀ ਮੈਂ ਜਿੱਧਰੋਂ ਵੀ ਲੰਘਾ ਵੀਰ ਨਾ, ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ ਮੈਂ ਕਿਹੜੀ ਕਿੱਲੀ ਟੰਗਾ ਵੀਰਨਾ, ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ ਮੈਂ ਕਿਹੜੀ ਕਿੱਲੀ ਟੰਗਾ ਵੀਰਨਾ।
ਇੱਕ ਜਿਹੜਾ ਸਾਉਣ ਮਹੀਨੇ ਵਾਲਾ ਗੀਤ, ਉਹ ਵੀ ਸੁਣਾ ਦਿਓ।
ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਪੈਂਦੀ ਤੀਆਂ ਚ ਧਮਾਲ ਵੇ, ਮੁੜ ਜਾ ਸ਼ਕੀਨਾ, ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ, ਮੁੜ ਜਾ ਸ਼ਕੀਨਾ ਵੇ, ਮੈਂ ਨਹੀਂ ਜਾਣਾ ਤੇਰੇ ਨਾਲ ਵੇ, ਮੁੜ ਜਾ ਸ਼ਕੀਨਾ।
ਅਹ ਜਿਵੇਂ ਜਿਹੜੇ ਸਾਉਣ ਮਹੀਨੇ ਦੇ ਜਿਹੜੇ ਤਿਉਹਾਰ ਨੇ, ਤੀਆਂ ਦਾ ਤਿਉਹਾਰ ਹੋ ਜਾਂ ਸਾਡਾ ਪੁਰਾਣਾ ਵਿਰਸਾ ਹੋਇਆ, ਇਹਨੂੰ ਸੰਭਾਲਣ ਵਾਸਤੇ ਸਾਡੀ ਅੱਜ ਦੀਆਂ ਔਰਤਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਸਮਾਜ ਬਹੁਤ ਤਰੱਕੀ ਕਰ ਰਿਹਾ, ਹੁਣ ਜਿਹੜੀ ਤਰੱਕੀ ਦੀ ਸਪੀਡ ਆ ਬਹੁਤ ਵੱਧ ਰਹੀ ਆ, ਲੇਕਿਨ ਸਾਨੂੰ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣਾ ਚਾਹੀਦਾ, ਕਿਉਂਕਿ ਸਾਡੀਆਂ ਨਾਨੀਆਂ ਦਾਦੀਆਂ ਜਿਵੇਂ ਚਰਖੇ ਕੱਤਦੀਆਂ ਸੀਗੀਆਂ, ਉਹਦੇ ਤੋਂ ਉਹ ਸੂਤ ਬਣਾ ਕੇ ਆਪ ਦਰੀਆਂ ਖੇਸੀਆਂ ਤਿਆਰ ਕਰਦੀਆਂ ਸੀ। ਤੇ ਆ ਜਿਹੜੀਆਂ ਤੀਆਂ ਮਨਾਈਆਂ ਜਾ ਰਹੀਆਂ ਨੇ, ਇਹ ਬਹੁਤ ਅੱਛਾ ਉਪਰਾਲਾ, ਕਿਉਂਕਿ ਇਹਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਪੁਰਾਣੇ ਸੰਦ ਪਏ ਨੇ, ਉਹਨਾਂ ਦਾ ਪ੍ਰਦਰਸ਼ਨ ਕੀਤਾ ਜਾਂਦਾ।
ਬਿਲਕੁਲ ਬਿਲਕੁਲ।
ਇਹ ਨਿੱਕੀਆਂ ਬੱਚੀਆਂ ਨੂੰ ਦਿਖਾਇਆ ਜਾਂਦਾ ਕਿ ਦੇਖੋ ਜੀ, ਇਹਦੇ ਨਾਲ ਨਾਲੇ ਨਾਲੇ ਬੁਣੇ ਜਾਂਦੇ ਸੀਗੇ, ਇਹ ਨਾਲ ਮੱਖਣ ਨਿਕਲਦਾ ਆ, ਇਹ ਸਾਡੇ ਕੋਲੇ ਕੀ ਸਮਾਨ ਆ। ਇਹਦੇ ਨਾਲ ਬੱਚਿਆਂ ਦੀ ਨੌਲੇਜ ਵੱਧਦੀ ਆ। ਮੇਰੇ ਹਿਸਾਬ ਦੇ ਨਾਲ ਸਭ ਤੋਂ ਵਧੀਆ ਤਰੀਕਾ ਤਾਂ ਇਹੀ ਆ ਤੀਆਂ ਤਰੀਂਜਣਾ।
ਤੇ ਅੱਜ ਤੁਸੀਂ ਇਹ ਬਲਜੀਤ ਕੌਰ ਬੀਬੀ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇਹਨਾਂ ਦਾ ਪੁਰਾਣਾ ਵਿਰਸਾ ਸੰਭਾਲ ਕੇ ਰੱਖਿਆ ਹੋਇਆ?
ਹਾਂਜੀ, ਮੈਂ ਇਹਨਾਂ ਨੂੰ ਲਗਭਗ ਤਿੰਨ ਸਾਲਾਂ ਤੋਂ ਜਾਣਦੀ ਹਾਂ। ਘਵੱਦੀ ਦੇ ਵਿੱਚ ਇਹ ਟਰੱਕ ਭਰ ਕੇ ਲੈ ਕੇ ਆਉਂਦੇ ਹੁੰਦੇ ਸਮਾਨ ਦਾ, ਤੇ ਉਹਨੂੰ ਦੇਖ ਕੇ ਸਾਨੂੰ ਖੁਸ਼ੀ ਮਿਲਦੀ ਆ। ਇਹ ਨਹੀਂ ਆ ਕਿ ਜਿੱਦਾਂ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਨਾ ਨਕਲੀ ਚਰਖੇ ਬਣੇ ਹੋਏ ਨੇ, ਨਕਲੀ ਮਧਾਣੀਆਂ ਛੋਟੀਆਂ ਛੋਟੀਆਂ ਜੀਆਂ, ਉਹਨਾਂ ਨੂੰ ਸਜਾਇਆ ਹੋਇਆ, ਲੇਕਿਨ ਚਲਾਉਣ ਵਾਲੇ ਨਹੀਂ ਹੈਗੀਆਂ ਵੀ ਨੇ, ਇੱਦਾਂ ਦੀ ਗੱਲ ਨਹੀਂ ਆ, ਪਿੰਡਾਂ ਦੇ ਵਿੱਚ ਬਹੁਤ ਸਾਰੇ ਹੈਗੇ ਨੇ।
ਹੂੰ ਪਰ ਇੱਕ ਤਾਂ ਗੱਲ ਮੰਨਦੇ ਵੀ ਚਲਾਉਣ ਵਾਲੀ ਨਹੀਂ ਰਹੀਆਂ।
ਆ ਬਲਜੀਤ ਕੌਰ ਹੁਣਾਂ ਦੀ ਇਹ ਖਾਸੀਅਤ ਆ, ਇਹ ਸਾਡੇ ਸਕੂਲ ਦੀਆਂ ਕੁੜੀਆਂ ਨੂੰ ਬੁਲਾ ਕੇ ਟ੍ਰੇਨਿੰਗ ਦਿੰਦੇ ਨੇ। ਮੈਨੂੰ ਕਹਿੰਦੇ ਰਹਿੰਦੇ, ਸੁਜੀਤ ਜੇ ਕੋਈ ਕੁੜੀ ਸਿੱਖਣਾ ਚਾਹੁੰਦੀ ਮੇਰੇ ਕੋਲੇ ਭੇਜ ਦੇ।
ਬਿਲਕੁਲ।
ਤੇ ਇਹਨਾਂ ਮੇਰਾ ਇਹਨਾਂ ਨਾਲ ਕੰਟੈਕਟ ਆ। ਇਹਨਾਂ ਨੂੰ ਜਿੱਦਾਂ ਝੋਲੇ ਝੋਲਿਆਂ ਉੱਪਰ ਫੁੱਲ ਬਣਾਉਣੇ ਹਨਾ, ਉਹ ਕਢਾਈ ਕਰਨੀ ਆਉਂਦੀ ਆ, ਹੋਰ ਬਹੁਤ ਕੁਝ ਆਉਂਦਾ ਆ। ਤੇ ਮੈਂ ਆਪਣੇ ਬੱਚਿਆਂ ਨੂੰ ਕਹਿੰਦੀ ਆ, ਜਿਹੜੇ ਸਟੂਡੈਂਟਸ ਪੜ੍ਹਦੇ, ਵੀ ਜਾਓ ਤੁਸੀਂ ਸਿੱਖ ਕੇ ਆਓ ਉੱਥੇ ਆਂਟੀ ਕੋਲੇ।
ਕੀ ਸਾਨੂੰ ਡੀਜੇ ਤੇ ਤੀਆਂ ਮਨਾਉਣੀਆਂ ਚਾਹੀਦੀਆਂ ਨੇ?
ਨਹੀਂ, ਡੀਜੇ ਦੇ ਉੱਪਰ ਨਹੀਂ। ਦੇਖੋ, ਜਿਵੇਂ ਹੁਣ ਆਪਣੇ ਕੋਲੇ ਮਾਈਕ ਆ, ਆਪਣੀ ਆਵਾਜ਼ ਨੂੰ ਜ਼ਿਆਦਾ ਲੋਕਾਂ ਤੱਕ ਸੁਣਾਉਣ ਵਾਸਤੇ ਤਾਂ ਸਾਨੂੰ ਜ਼ਰੂਰ ਇਸ ਟੈਕਨੀਕ ਦੀ ਲੋੜ ਹੈਗੀ ਆ, ਮਾਈਕ ਦੀ ਲੋੜ ਜ਼ਰੂਰ ਹੈਗੀ ਆ।
ਮੈਕ ਦੀ।
ਮੈਂ ਕਹੂੰਗੀ ਹਨਾ, ਬੋਲੀਆਂ ਪਾਉਣ ਦੇ ਲਈ ਵੀ ਅੱਛੀ ਚੀਜ਼ ਆ, ਆਪ ਬੋਲੀਆਂ ਪਾਓ।
ਤੁਸੀਂ ਸਟੇਜ ਤੇ ਪਲੇ ਕਰਦੇ ਹੋ, ਤੁਹਾਡੇ ਅੱਗੇ ਵੀ ਹਜ਼ਾਰ ਦੋ ਦੋ ਹਜ਼ਾਰ ਆਡੀਅੰਸ ਬੈਠੀ ਹੁੰਦੀ ਹੈ, ਉੱਥੇ ਵੀ ਇੰਜੋਏ ਕਰਦੇ ਹੀ ਨੇ।
ਅਸੀਂ ਹਾਂ, ਅਸੀਂ ਲਾਈਵ ਗਾਉਂਦੇ ਆ।
ਤੁਸੀਂ ਆਪਣੀ ਆਵਾਜ਼ ਨਾਲ ਲੋਕਾਂ ਨੂੰ ਉੱਥੇ ਅ, ਕਰਦੇ ਹੋ।
ਹਾਂਜੀ ਹਾਂਜੀ, ਅਸੀਂ ਲਾਈਵ ਗਾਉਂਦੇ ਆ। ਅਸੀਂ ਕਦੇ ਇਹ ਨਹੀਂ ਵੀ ਪਿੱਛੇ ਸਾਡੇ ਸਾਊਂਡ ਚੱਲਦੀ ਪਈ, ਅਸੀਂ ਮੂੰਹ ਹਿਲਾ ਰਹੇ ਆ, ਇਹ ਨਹੀਂ, ਅਸੀਂ ਆਪ ਆਪਣੀ।
ਇੱਕ ਮੈਂ ਹੋਰ ਦੱਸੋ, ਤੁਸੀਂ ਪੰਜਾਬੀ ਸੱਭਿਆਚਾਰ ਪਹਿਲਾਂ ਪੁਰਾਤਨ ਤੋਂ ਹੀ ਗਾਉਂਦੇ ਆ ਰਹੇ ਹੋ, ਮੁਹੰਮਦ ਸਦੀਕ ਜੀ, ਤੁਸੀਂ ਹੁਣ ਉਹਨਾਂ ਦੇ ਨਾਲ ਤੁਸੀਂ ਪੰਜਾਬੀ ਵਿਰਸਾ ਗਾਉਂਦੇ, ਕੀ ਜਿਹੜੇ ਹੁਣ ਦੇ ਗਾਇਕ ਨੇ ਇਹ ਬਿਲਕੁਲ ਭੁੱਲ ਚੁੱਕੇ ਨੇ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਵੈਸੇ ਤਾਂ ਇੰਨੀ ਹਿੰਮਤ ਨਹੀਂ ਕਰੂੰਗੀ ਕਿਸੇ ਨੂੰ ਮਾੜਾ ਕਹਿਣ ਦੀ, ਪਰ ਅ, ਦੇਖੋ, ਜਿਹੜੇ ਵੀ ਗਾਇਕ ਗਾ ਰਹੇ ਨੇ, ਆਪਣੀ ਪਛਾਣ ਬਣਾਉਣ ਦੇ ਲਈ ਉਹਨਾਂ ਨੂੰ ਇੱਕ ਸ਼ੈਲੀ ਅਪਣਾਉਣੀ ਪੈਂਦੀ ਹੈ।
ਬਿਲਕੁਲ, ਚਾਹੇ ਉਹ ਪੈਸਾ ਹੋਵੇ,
ਚਲੋ ਉਹ ਅਪਣਾ ਰਹੇ ਨੇ, ਚਾਹੇ ਪੈਸੇ ਦੀ ਨੀਡ ਹਰ ਇੱਕ ਨੂੰ ਹੈਗੀ, ਜ਼ਰੂਰਤ ਹੈਗੀ ਆ, ਪਰ ਆਪਣੀ ਸ਼ੈਲੀ।
ਹੂੰ ਵੀ ਪੈਸਾ ਲਾ ਕੇ ਉਹ ਵੱਡੇ ਵੱਡੀਆਂ ਫਿਲਮਾਂ ਬਣਾ ਕੇ, ਵੱਡੇ ਵੱਡੇ ਸ- ਆਪਣੇ ਸੰਗੀਤ ਲੈ ਕੇ,
ਪਰ ਤੁਸੀਂ ਇਹ ਦੇਖ ਲਿਓ, ਜਦੋਂ ਕਦੀ ਉਹ ਅਖਾੜਾ ਲਾਉਣ ਜਾਣਗੇ ਨਾ, ਲੋਕਾਂ ਦੇ ਵਿੱਚੋਂ ਡਿਮਾਂਡ ਪਤਾ ਕੀ ਆਊਗੀ?
ਹੂੰ ਨਹੀਂ ਲੱਗਦਾ ਉਹਨਾਂ ਤੋਂ।
ਆ ਮਿਰਜ਼ਾ ਸੁਣਾਇਓ ਜੀ, ਆ ਹੀਰ ਦੀ ਕਲੀ ਵੀ ਸੁਣਾਇਓ।
ਹੂੰ ਨਾਲੇ ਲਾਈਵ ਗਾਈ ਵੀ ਨਹੀਂ ਹੁੰਦਾ ਉਹਨਾਂ ਤੋਂ,
ਉਹ ਲਾਈਵ ਨਹੀਂ ਗਾ ਹੁੰਦਾ, ਲਾਈਵ ਗਾਉਣਾ ਪੈਂਦਾ ਆ।
ਬਹੁਤ ਔਖਾ।
ਹਾਂਜੀ ਹਾਂਜੀ, ਔਖਾ ਆ।
ਤੁਸੀਂ ਸਪੈਸ਼ਲ ਤੌਰ ਤੇ ਘਵੱਦੀ ਤੋਂ ਆਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿੰਦੀ ਵੀ ਜਿਹੜਾ ਵੀ ਅਸੀਂ ਸਾਉਣ ਦੇ ਮਹੀਨੇ ਦੀਆਂ ਤੀਆਂ ਵੀ ਹਰ ਪਿੰਡ 'ਚ ਹੋਣੀਆਂ ਚਾਹੀਦੀਆਂ ਨੇ, ਪਰ ਹੋਣੀਆਂ ਇਹ ਚਾਹੀਦੀਆਂ ਥੋੜਾ ਆਪਣਾ ਜਦੋਂ ਸਾਉਣ ਦੇ ਮਹੀਨੇ ਦਾ ਪੱਖ ਹੁੰਦਾ ਤੀਆਂ ਲਾਉਣ ਦਾ, ਜਿਵੇਂ ਜਦੋਂ ਸਾਉਣ ਚੜ ਗਿਆ ਆਪਣੀ ਮੱਸਿਆ ਤੋਂ ਬਾਅਦ ਤੀਜ ਤੋਂ ਸਟਾਰਟ ਹੁੰਦਾ, ਰੱਖੜੀਆਂ ਤੱਕ ਪੂਰਨਮਾਸ਼ੀ ਤੱਕ ਚੱਲਦਾ ਇਹ ਤਿਉਹਾਰ ਜਿਹੜਾ ਚੱਲਦਾ, ਉਸ ਹਿਸਾਬ ਨਾਲ ਮਨਾਉਣਾ ਚਾਹੀਦਾ। ਹਰ ਰੋਜ਼ ਹਰ ਰੋਜ਼ ਇੰਜੋਏ ਕਰਨਾ ਚਾਹੀਦਾ। ਇੱਕ ਤਾਂ ਇਹ ਫ੍ਰੀ ਦਾ ਜਿੰਮ ਆ ਬੀਬੀਆਂ ਦਾ ਖਾਸ, ਦੂਜਾ ਉਹਦੇ ਨਾਲ ਸਾਡੀਆਂ ਜਿਹੜੀਆਂ ਮਾਵਾਂ ਨੇ ਜਾਂ ਅਸੀਂ ਮਾਵਾਂ, ਅਸੀਂ ਆਪਦੀਆਂ ਬੱਚੀਆਂ ਨੂੰ ਇਹ ਸਿਖਾ ਸਕਦੇ ਹਾਂ ਵੀ ਸਾਡਾ ਸਾਡੇ ਤੋਂ ਪਹਿਲਾਂ ਕੀ ਸੀ, ਸਾਡੇ ਸਮੇਂ ਕੀ ਸੀ ਤੇ ਹੁਣ ਤੁਹਾਡਾ ਸਮਾਂ ਕੀ ਆ, ਤੁਹਾਨੂੰ ਇਹ ਅਪਣਾਉਣਾ ਜ਼ਰੂਰੀ ਆ।
ਹੂੰ ਬਿਲਕੁਲ,
ਵਿਜੇ ਕਲਚਰ ਆਪਾਂ ਮਾੜਾ ਨਹੀਂ ਕਹਿੰਦੇ, ਪਰ ਉਹਦੇ 'ਚ ਇੱਕ ਗੱਲ ਵਾ, ਜਦੋਂ ਗਾਣਾ ਚੱਲਦਾ ਹੁੰਦਾ ਪੰਜ ਸੱਤ ਸਾਲ ਦੀ ਬੱਚੀ ਨੱਚਦੀ ਆ, ਉਹਨੂੰ ਉਸ ਗਾਣੇ ਦਾ ਅਰਥ ਨਹੀਂ ਪਤਾ ਹੁੰਦਾ, ਉਹ ਅਰਥ ਸਮਝਾਉਣਾ ਜ਼ਰੂਰੀ ਆ, ਬੱਚਾ ਉਹੀ ਸਿੱਖਦਾ।
ਪਤਾ ਨਹੀਂ
ਅਸੀਂ ਉਸ ਤੋਂ ਦੂਰ ਰੱਖਣਾ, ਅਸੀਂ ਅਰਥ ਭਰਪੂਰ ਚੀਜ਼ ਸਿਖਾਉਣੀ ਆ ਬੱਚੇ ਨੂੰ।
ਆ ਜਿਹੜੀ ਬੀਬੀ ਪੀਂਘ ਝੂਟਦੀ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਤੁਸੀਂ ਕਿਹੜੇ ਪਿੰਡ ਤੋਂ ਆਏ?
ਮੈਂ ਗੋਪਾਲਪੁਰ ਤੋਂ ਹੀ ਸਾਂ।
ਅੱਛਾ, ਤੁਸੀਂ ਕੋਈ ਪੀਂਘ ਦੇ ਰਿਲੇਟਡ ਕੋਈ ਬੋਲੀ ਸੁਣਾਓ।
ਲੈਂਦੀ ਪੀਂਘ ਹੁਲਾਰੇ ਤੇ ਜਾ ਝੂਟਾ ਵੇ ਗੱਭਰੂਆ, ਲੈਂਦੀ ਪੀਂਘ ਹੁਲਾਰੇ ਤੇ ਜਾ ਝੂਟਾ ਵੇ ਗੱਭਰੂਆ, ਲੈਂਦੀ ਪੀਂਘ ਹੁਲਾਰੇ ਤੇ ਜਾ ਝੂਟਾ ਵੇ ਗੱਭਰੂਆ।
ਸਾਉਣ ਦੇ ਮਹੀਨੇ ਦੇ ਵਿੱਚ ਜਦੋਂ ਸਾਉਣ ਦਾ ਮਹੀਨਾ ਚੜ੍ਹਦਾ, ਵੀਰ ਆਪਦੀ ਭੈਣ ਨੂੰ ਸੰਧਾਰਾ ਲੈ ਕੇ ਆਉਂਦਾ। ਕਈ ਵਾਰੀ ਵੀਰ ਆਉਂਦਾ ਨਹੀਂਗਾ, ਤਾਂ ਸੱਸ ਕਿਹੜੀ ਚੀਜ਼ ਦਾ ਭੈਣ ਨੂੰ, ਉਹਨੂੰ ਆਪਦੀ ਨੂੰਹ ਨੂੰ ਮਿਹਣਾ ਦਿੰਦੀ ਹੈ?
ਬਹੁਤਿਆਂ ਪਰਾਵਾਂ ਵਾਲੀਏ ਤੈਨੂੰ ਤੀਆਂ ਤੇ ਲੈਣ ਨਾ ਆਏ, ਬਹੁਤਿਆਂ ਪਰਾਵਾਂ ਵਾਲੀਏ ਤੈਨੂੰ ਤੀਆਂ ਤੇ ਲੈਣ ਨਾ ਆਏ, ਬਹੁਤਿਆਂ ਪਰਾਵਾਂ ਵਾਲੀਏ।
ਕੋਈ ਸੱਸ ਦੀ ਬੋਲੀ ਹੁੰਦੀ ਸਾਨੂੰ?
ਸੱਸੀਏ ਬੜੇ ਮੈਂ ਅੱਕੀਏ ਤੇਥੋਂ ਡਰਦੇ ਲੈਣ ਨਾ ਆਏ, ਸੱਸੀਏ ਬੜੇ ਮੈਂ ਅੱਕੀਏ ਤੇਥੋਂ ਡਰਦੇ ਲੈਣ ਨਾ।
ਮੈਂ ਆਖੀਏ
ਬੋਤਾ ਬੰਨ ਵੇ ਸਰਬਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਬੋਤਾ ਬੰਨ ਵੇ ਸਰਬਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ।
ਬੋਤਾ ਤਾਂ ਮੈਂ ਫੇਰ ਬੰਨ ਲੂੰ, ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਤਾਂ ਮੈਂ ਫੇਰ ਬੰਨ ਲੂੰ, ਮੱਥਾ ਟੇਕਦਾ ਅੰਮੀ ਦੀਏ ਜਾਈਏ, ਬੋਤਾ ਤਾਂ ਮੈਂ ਫੇਰ ਬੰਨ ਲੂੰ, ਮੱਥਾ ਟੇਕਦਾ ਅੰਮੀ ਦੀਏ ਜਾਈਏ।
ਚਲੋ ਹੁਣ ਇਹ ਬੀਬੀਆਂ ਪੀਂਘ ਦੇ ਹੁਲਾਰੇ ਲੈਣਗੀਆਂ।
ਇਹ ਛੋਟੇ ਜਿਹੇ ਬੱਚੇ ਵੀ ਕਬੱਡੀ ਦੇ, ਤੈਨੂੰ ਵੀ ਕੋਈ ਬੋਲੀ ਆਉਂਦੀ ਆ? ਸੁਣਾ ਸੁਣਾ।
ਹਾਂਜੀ, ਬਹੁਤ ਬਹੁਤ।
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਜਾਂ ਮੈਂ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਜਾਂ ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ।
ਉੱਥੇ ਖੜ ਕੇ ਕਰਕੇ ਦਿਖਾਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post. ਜਿਵੇਂ ਕਿ ਅਸੀਂ ਆਪ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਵੀ ਅੱਜ ਅਸੀਂ ਪਿੰਡ ਗੋਪਾਲਪੁਰ ਦੇ ਵਿੱਚ ਤੀਆਂ ਦੇ ਤਿਉਹਾਰ ਤੇ ਪਹੁੰਚੇ ਹਾਂ, ਜਿੱਥੇ ਕਿ ਬਹੁਤ ਹੀ ਵਧੀਆ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਜਿੱਥੇ ਬੱਚਿਆਂ ਨੂੰ ਜਾਗਰੂਕ ਕਰਨ ਵਾਸਤੇ ਉਹ ਪੁਰਾਤਨ ਅਵਸਥਾ ਵੀ ਮੌਜੂਦ ਨੇ ਜਿਹੜੀ ਅਸੀਂ ਤੁਹਾਨੂੰ ਦਿਖਾਈਆਂ ਨੇ। ਇੱਥੇ ਸਪੈਸ਼ਲ ਤੌਰ ਤੇ ਕਾਂਗਰਸ ਦੇ ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ, ਉਹਨਾਂ ਦੇ ਮਿਸਿਸ ਕਮਲਜੀਤ ਕੌਰ ਜੀ ਪਹੁੰਚੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਮੈਮ ਮੈਮ ਜਿਵੇਂ ਆਪਣਾ ਪੰਜਾਬੀ ਸੱਭਿਆਚਾਰ ਦਿਨੋਂ ਦਿਨ ਲੋਪ ਹੁੰਦਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਹੀਂ, ਇਹ ਪੰਜਾਬੀ ਸੱਭਿਆਚਾਰ ਅਲੋਪ ਨਹੀਂ ਹੋ ਰਿਹਾ, ਅਸੀਂ ਨਵੇਂ ਮੁੜ ਸਮੇਂ ਨਵੇਂ ਸਿਰੇ ਤੋਂ ਸੁਰਜੀਤ ਕਰ ਰਹੇ ਹਾਂ, ਕਿਉਂਕਿ ਇਹ ਤੀਆਂ ਲਾ ਕੇ, ਇਹ ਤੀਆਂ ਦੇ ਵਿੱਚ ਉਹਨਾਂ ਨੇ ਸਾਰੀਆਂ ਜੋ ਹੱਥੀਂ ਬਣਾਈਆਂ ਹੋਈਆਂ ਚੀਜ਼ਾਂ, ਜਿਹਦੇ ਨਾਲ ਹੱਥੀਂ ਕਾਰ ਕਾਰਾਗਰੀ ਤੋਂ ਉਜਾਗਰਿਤ ਹੁੰਦੇ, ਦਰੀਆਂ, ਆਹ ਸਾਰੇ ਜਿਹੜੇ ਲੱਗੇ ਹੋਈਆਂ ਜੋ ਸਾਡੀਆਂ ਬਜ਼ੁਰਗ ਕੰਮ ਕਰਦੇ ਸੀ ਇਹਨਾਂ ਦੇ ਨਾਲ, ਤੇ ਇਹ ਨਾਲਾ ਇਹ ਉਹਨਾਂ ਨੂੰ ਇਹ ਜਿੰਦਾ ਰੱਖਣ ਦੇ ਲਈ, ਵਿਰਾਸਤ ਨੂੰ ਜਿੰਦਾ ਰੱਖਣ ਦੇ ਲਈ ਇਹ ਸਾਰੀਆਂ ਤੀਆਂ ਲਾਈਆਂ ਜਾ ਰਹੀਆਂ।
ਬਿਲਕੁਲ ਬਿਲਕੁਲ ਬਿਲਕੁਲ। ਪਰ ਹੁਣ ਉਹ ਵਿਰਾਸਤ ਚੀਜ਼ਾਂ ਤਾਂ ਹੈਗੀਆਂ ਨੇ, ਪਰ ਸਾਡੇ ਚਰਖਾ ਕੱਤਣ ਵਾਲੀ ਨਹੀਂ ਹੈਗੀ, ਚਰਖਾ ਹੈਗਾ, ਮਧਾਣੀ ਹੈਗੀ, ਮਧਾਣੀ ਚਲਾਉਣ ਵਾਲੀ ਨਹੀਂ ਹੈਗੀ।
ਹਾਂਜੀ, ਨਹੀਂ ਚਲਾਉਂਦੀਆਂ ਕਿ ਜਿੱਥੇ ਕਿ ਨਹੀਂ ਲਾਈਟ ਬਿਜਲੀ ਕਿ ਘਰਾਂ 'ਚ ਨਹੀਂ ਹੈਗੀਆਂ, ਉੱਥੇ ਚਲਾਉਂਦੀਆਂ ਹੱਥ ਦੇ ਨਾਲ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਜਿਹੜੇ ਸਾਡੇ ਬੱਚੇ ਅੱਜ ਚੌਵੀ ਘੰਟੇ ਮੋਬਾਈਲ ਤੇ ਲੱਗੇ ਰਹਿੰਦੇ ਨੇ, ਸੱਭਿਆਚਾਰ ਤੋਂ ਬਿਲਕੁਲ ਅਣਜਾਣ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਮਾਪਿਆਂ ਤੇ ਡਿਪੈਂਡ ਕਰਦਾ ਕਿ ਅਸੀਂ ਬੱਚਿਆਂ ਨੂੰ ਕਿਵੇਂ ਉਹਨਾਂ ਦੇ ਵਿਰਾਸਤ ਦੇ ਨਾਲ ਜੋੜਨਾ, ਕਿਵੇਂ ਉਹਨਾਂ ਨੂੰ ਮੋਬਾਈਲ ਤੋਂ ਦੂਰ ਰੱਖਣਾ। ਬੱਚਿਆਂ ਨੂੰ ਜੇ ਅਸੀਂ ਐਡਵਾਂਟੇਜ ਡਿਸਐਡਵਾਂਟੇਜ ਦੱਸ ਕੇ ਮੋਬਾਈਲ ਤੋਂ ਦੂਰ ਰੱਖ ਸਕਦੇ।
ਬਿਲਕੁਲ ਬਿਲਕੁਲ, ਕਿਉਂਕਿ ਮਾਪਿਆਂ ਦਾ ਹੀ ਫਰਜ਼ ਬਣਦਾ।
ਹਾਂਜੀ ਹਾਂਜੀ ਹਾਂਜੀ
ਤੇ ਇਸ ਤਰ੍ਹਾਂ ਜਿਵੇਂ ਅੱਜ ਗੋਪਾਲਪੁਰ ਦੇ ਵਿੱਚ ਬੀਬੀ ਬਲਜੀਤ ਕੌਰ ਨੇ ਪੁਰਾਤਨ ਵਰਸਾ ਵਸਤਾਂ ਨੇ ਜਿਹੜੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ, ਤੇ ਸਾਨੂੰ ਵੀ ਚਾਹੀਦਾ ਵਾ ਵੀ ਜੇ ਸਾਡੇ ਘਰ ਦੇ ਵਿੱਚ ਪੁਰਾਣੇ ਬਜ਼ੁਰਗਾਂ ਦੀ ਮਧਾਣੀ ਪਈ ਆ, ਚਰਖਾ ਪਿਆ, ਹਲ ਪਿਆ, ਪੰਜਾਲੀ ਪਈ ਆ, ਉਹਨੂੰ ਸੰਭਾਲ ਕੇ ਰੱਖੀਏ।
ਹਾਂਜੀ ਹਾਂਜੀ ਹਾਂਜੀ। ਮੈਂ ਖੁਦ ਆਪਣੇ ਹੱਥੀਂ ਜਿਹੜੇ ਮੇਰੇ ਦਾਜ ਦੀਆਂ ਚੀਜ਼ਾਂ, ਦਰੀਆਂ, ਹੱਥ ਦੇ ਬੁਣੇ ਹੋਏ ਨਾਲੇ, ਪੱਖੀਆਂ।
ਤੁਸੀਂ ਕਿਹੜੇ ਪਿੰਡ ਤੋਂ?
ਮੈਂ ਮੇਰਾ ਪਿੰਡ ਜਗਰਾਉਂ ਹੈ, ਜਗਰਾਉਂ ਮੇਰੇ ਪੇਰੈਂਟਸ ਹੈ ਤੇ ਇਨ-ਲਾਜ਼ ਮੇਰੇ ਲੁਧਿਆਣੇ 'ਚ ਆ।
ਅੱਛਾ ਜੀ। ਛੋਟੇ ਹੁੰਦੇ ਤਾਂ ਤੁਸੀਂ ਪਿੰਡ 'ਚ ਰਹੇ ਹੋ,
ਹੈਂ, ਮੈਂ ਆਪਣੇ ਨਾਨਕੇ ਪਿੰਡ 'ਚ ਜਾਂਦੀ ਹਾਂ।
ਫਿਰ ਤਾਂ ਤੁਸੀਂ ਪੁਰਾਤਨ ਸੱਭਿਆਚਾਰ ਬਾਰੇ ਜਾਣਦੇ ਹੋਵੋਗੇ ਭਲੀ ਭਾਂਤ।
ਹਾਂ, ਮੈਂ ਸਭ ਕੁਝ ਜਾਣਦੀ ਹਾਂ, ਮੈਂ ਪਾਰਟੀਸਪੇਟ ਵੀ ਕਰਦੀ ਰਹੀ ਹਾਂ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਸਾਡੇ ਬੱਚੇ ਪੜ੍ਹਦੇ ਨੇ, ਸ਼ਹਿਰਾਂ 'ਚ ਪੜ੍ਹਨ ਚਲੇ ਜਾਂਦੇ ਜਾਂ ਵਿਦੇਸ਼ਾਂ 'ਚ ਪੜ੍ਹਨ ਚਲੇ ਜਾਂਦੇ ਨੇ, ਉਹ ਵੀ ਸੱਭਿਆਚਾਰ ਤੋਂ ਕਿਤੇ ਨਾ ਕਿਤੇ ਜਾ ਕੇ ਦੂਰ ਹੁੰਦੇ ਨੇ।
ਵਿਦੇਸ਼ਾਂ ਦੇ ਵਿੱਚ ਜ਼ਿਆਦਾ ਸੱਭਿਆਚਾਰ ਨੂੰ ਉਜਾਗਰ ਕੀਤਾ ਜਾ ਰਿਹਾ, ਜਿੱਥੇ ਕਿ ਇੱਥੇ ਸਾਡੇ ਦੇ ਨਾਲੋਂ ਪੰਜਾਬੀ ਬੋਲਣੀ ਵੀ ਉੱਥੇ ਜ਼ਿਆਦਾ ਅੱਛੀ ਸਾਡੇ ਨਾਲੋਂ ਇੱਥੇ ਨਾਲ ਪੰਜਾਬ ਦੇ ਨਾਲੋਂ ਵਧੀਆ ਬੋਲੀ ਜਾਂਦੀ।
ਮੈਮ, ਜਿਹੜੇ ਆਪਣੇ ਨੌਜਵਾਨ ਨੇ ਜਾਂ ਆਪਾਂ ਕਹਿ ਸਕਦੇ ਆ ਜੈਂਟਸ ਨੇ, ਉਹਨਾਂ ਲਈ ਇੰਜੋਏ ਦੀਆਂ ਚੀਜ਼ਾਂ ਬਹੁਤ ਬਣੀਆਂ ਨੇ, ਜਿਵੇਂ ਜਿਹੜੀ ਸਾਡੀ ਇੱਕ ਸਜਵੇ ਮੁਟਿਆਰ ਹੋਈ ਜਾਂ ਔਰਤਾਂ ਹੋ ਗਈਆਂ, ਤੇ ਤੀਆਂ ਦਾ ਤਿਉਹਾਰ ਕੀ ਉਹਨਾਂ ਲਈ ਇੱਕ ਮਾਇਨੇ ਨਹੀਂ ਰੱਖਦਾ?
ਨਹੀਂ, ਉਹਨਾਂ ਨਾਲ ਵੀ ਮਾਇਨੇ ਰੱਖਦਾ। ਕਈ ਨੌਜਵਾਨ ਜਿਹੜੇ ਆ, ਜਿਹੜੇ ਕਿ ਪੁਰਾਣੇ ਸੱਭਿਆਚਾਰ ਦੇ ਨਾਲ ਬੰਨੇ ਹੋਏ, ਉਹ ਆਪਣੇ ਕਹਿੰਦੇ ਆ ਵੀ ਕੋਈ ਵੀ ਸੰਦੇਸ਼ ਤੇ ਕਿਸੇ ਸੱਭਿਆਚਾਰ ਨੂੰ ਜਿੰਦਾ ਰੱਖਣਾ ਚਾਹੀਦਾ।
ਤੁਸੀਂ ਸਾਡੀਆਂ ਭੈਣਾਂ ਨੂੰ ਇਸ ਨੂੰ ਪ੍ਰਫੁੱਲਤ ਕਰਨ ਵਾਸਤੇ ਪੰਜਾਬੀ ਸੱਭਿਆਚਾਰ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਕਹਿੰਦੀ ਕਿ ਇਹ ਸੱਭਿਆਚਾਰਕ, ਇਹ ਜਿਹੜੇ ਵਿਰਾਸਤੀ ਮੇਲੇ ਲੱਗਣੇ ਚਾਹੀਦੇ ਹਨ, ਤਾਂ ਹੀ ਸਾਡਾ ਸੱਭਿਆਚਾਰਕ ਮੇਲੇ ਇਹ ਜਿੰਦਾ ਰਹਿ ਸਕਦੇ।
ਮੈਮ, ਤੁਸੀਂ ਵੀ ਦੱਸੋ, ਤੁਸੀਂ ਵੀ ਪਿੰਡਾਂ ਦੇ ਰਹਿਣ ਵਾਲੇ ਹੋ, ਵੀ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਵਾਸਤੇ ਸਾਡੀਆਂ ਭੈਣਾਂ ਨੂੰ ਕੀ ਕਰਨਾ ਚਾਹੀਦਾ?
ਸਾਡੀਆਂ ਭੈਣਾਂ ਨੂੰ ਇਹ ਚਾਹੀਦਾ ਵਾ ਕਿ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਪ੍ਰਿਪੇਅਰ ਕਰਨ ਔਰ ਬੱਚਿਆਂ ਦੇ ਧਿਆਨ ਦੇਣ, ਕਿਉਂਕਿ ਅੱਜ ਕੱਲ ਬੱਚਿਆਂ ਤੇ ਆਪਾਂ ਧਿਆਨ ਨਹੀਂ ਦਿੰਦੇ। ਆਪਾਂ ਖੁਦ ਮੋਬਾਈਲਾਂ ਤੇ ਲੱਗੇ ਹੋਏ ਆ, ਬੱਚਿਆਂ ਨੂੰ ਆਪਾਂ ਕੀ ਹਟਾ ਸਕਦੇ ਆ?
ਬਿਲਕੁਲ। ਜਿਹੜੀਆਂ ਸਾਡੀਆਂ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ ਨੇ, ਸਾਡੀਆਂ ਸਰਕਾਰਾਂ ਨੂੰ ਵੀ ਚਾਹੀਦਾ ਵੀ ਇੱਕ ਜਗ੍ਹਾ ਅਜਾਇਬ ਘਰ ਦੇ ਵਿੱਚ ਸੰਭਾਲ ਕੇ ਰੱਖ ਲੈਣੀਆਂ ਚਾਹੀਦੀਆਂ ਨੇ।
ਅਜਾਇਬ ਘਰਾਂ ਦੇ ਵਿੱਚ ਦੇਖੋ, ਉਹ ਸਰਕਾਰਾਂ ਨੇ ਬਥੇਰੀਆਂ ਸਾਂਭੀਆਂ ਵੀ ਹੋਈਆਂ ਨੇ, ਪੁਰਾਣੀਆਂ ਸਰਕਾਰਾਂ ਨੇ ਸਾਂਭੀਆਂ ਹੋਈਆਂ ਨੇ, ਲੇਕਿਨ ਜੇ ਆਪਾਂ ਆਪਣੇ ਬੱਚਿਆਂ ਨੂੰ ਉੱਥੇ ਲੈ ਕੇ ਜਾਵਾਂਗੇ, ਉੱਥੇ ਦਾ ਕਲਚਰ ਦਿਖਾਵਾਂਗੇ, ਉੱਥੇ ਦੀ ਜੋ ਹੈਗੀ ਆ ਦਿਖਾਵਾਂਗੇ, ਤਾਂ ਹੀ ਬੱਚਿਆਂ ਨੂੰ ਪਤਾ ਲੱਗੂਗਾ।
ਜੇ ਮੈਮ, ਜਿਵੇਂ ਪਿੰਡਾਂ ਦੇ ਵਿੱਚ ਅਲੋਪ ਹੁੰਦੀਆਂ ਜਾਂਦੀਆਂ ਨੇ ਚੀਜ਼ਾਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਵੀ ਸਾਨੂੰ ਇੱਕ ਟਿਕਟ ਲੈ ਕੇ ਚੀਜ਼ਾਂ ਦੇਖਣੀਆਂ ਪਿਆ ਕਰਨੀਆਂ ਨੇ?
ਇਹ ਤਾਂ ਹੈਗਾ ਹੀ ਆ, ਜਦੋਂ ਕਿ ਆਪਣੇ ਕੋਲ ਟਾਈਮ ਦੇਖੋ, ਇੱਥੇ ਆਪਾਂ ਅੱਜ ਅ, ਅ, ਕਰੇ ਆਈਆਂ ਨੇ ਤੀਆਂ, ਕਿਉਂਕਿ ਦੇਖੋ ਪਤਾ ਲੱਗਦਾ ਕਲਚਰ ਦਾ। ਅੱਜ ਦੇਖੋ ਜਿੱਕਣ ਹਾਲਾਂ ਦੇ ਵਿੱਚ ਬੁਕਿੰਗ ਕਰਕੇ ਉੱਥੇ ਹਾਲਾਂ ਦੇ ਵਿੱਚ ਫਾਰਮੈਲਿਟੀ ਕਰ ਰਹੇ ਨੇ, ਉਸ ਉਸ ਨੂੰ ਦੇਖ ਕੇ ਤਾਂ ਆਪਾਂ ਲੱਗਦਾ ਹੀ ਹੈ ਕਿ ਆਪਾਂ ਨੂੰ ਆਹ ਕਲਚਰ ਦਾ ਪਤਾ ਨਹੀਂ ਲੱਗਣਾ। ਜਿਹੜਾ ਆਹ ਕਲਚਰ ਆ, ਇਹ ਪੁਰਾਣਾ ਕਲਚਰ ਆ। ਮੈਨੂੰ ਬਹੁਤ ਵਧੀਆ ਲੱਗਿਆ ਉਰੇ ਆ ਕੇ।
ਬਿਲਕੁਲ ਬਿਲਕੁਲ। ਇਹ ਸਨ ਕਾਂਗਰਸ ਦੇ ਸਾਬਕਾ ਵਿਧਾਇਕ ਹਲਕਾ ਗਿੱਲ ਤੋਂ ਕੁਲਦੀਪ ਸਿੰਘ ਵੈਦ, ਉਹਨਾਂ ਦੇ ਮਿਸਿਸ ਕਮਲਜੀਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਵੀ ਸਾਡੀ ਵਿਰਾਸਤ ਨੂੰ ਸਾਂਭਣ ਵਾਸਤੇ ਸਾਡੇ ਬੱਚਿਆਂ ਦੇ ਮਾਪਿਆਂ ਨੂੰ, ਲੜਕੀਆਂ ਦੇ ਮਾਪਿਆਂ ਨੂੰ ਬਹੁਤ ਕੁਝ ਸੋਚਣਾ ਪੈਣਾ ਵਾ, ਕਿਉਂਕਿ ਬੱਚਿਆਂ ਨੂੰ ਸਿੱਧੇ ਪਾਸੇ ਲਾਉਣ ਲਈ ਪੇਰੈਂਟ ਦਾ ਹੀ ਰੋਲ ਹੁੰਦਾ ਵਾ। ਜਿੱਥੇ ਬੱਚੇ ਅੱਜ ਮੋਬਾਈਲਾਂ ਨਾਲ ਜੁੜਦੇ ਜਾ ਰਹੇ ਨੇ, ਉੱਥੇ ਹੀ ਸਾਡੇ ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜਨ ਵਾਸਤੇ ਮਾਪਿਆਂ ਦਾ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਆ। ਮਿਹਰਬਾਨੀ।